ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਦੁਪਹਿਰ ਦਾ ਟਾਈਮ ਆ, ਦੁਪਹਿਰ ਦਾ ਨਹੀਂ, ਸ਼ਾਮ ਦਾ ਹੀ ਆ, 3:15 ਦਾ ਟਾਈਮ ਆ। ਤੇ ਦੁਪਹਿਰ ਦਾ ਕੋਈ ਵੀ ਅੱਜ ਹੈ ਨਾ ਕਹਿ ਲਓ ਵੀ ਨਾ ਤਾਂ ਅੱਜ ਰੈਸਟ ਹੋਈ ਆ, ਨਾ ਸੀਰਤ ਸੁੱਤੀ ਆ, ਨਾ ਉਹਨੇ ਸੌਣ ਦਿੱਤਾ ਤੇ ਨਾ ਕੋਈ ਕੰਮ ਨਿਬੜਿਆ ਹੈ ਨਾ। ਤੇ ਸਿਹਤ ਵੀ ਡਾਊਨ ਹੀ ਚੱਲ ਰਹੀ ਹੈ। ਮੈਡੀਸਿਨ ਵਗੈਰਾ ਲੈ ਕੇ ਆਏ ਸੀਗੇ, ਪਰ ਪ੍ਰੋਪਰ ਬਾਡੀ ਸਾਥ ਹਜੇ ਨਹੀਂ ਦੇ ਰਹੀ। ਤੇ ਚਲੋ ਜਿਵੇਂ ਹੁਣ ਦੇਖਦੇ ਹਾਂ ਕਿਵੇਂ ਨਾ ਕਿਵੇਂ ਢਾਹ ਭੰਨ ਕਰਕੇ ਬਲੌਗ ਤਾਂ ਸ਼ੁਰੂ ਕਰੀਏ। ਮੇਰਾ ਮਨ ਨਹੀਂ ਕਰਦਾ ਇੱਕ ਬਲੌਗ ਬਣਾਉਣ ਨੂੰ, ਤੇ ਫਿਰ ਵੀ ਮੈਂ ਸ਼ੁਰੂ ਕਰ ਲਿਆ। ਤੇ ਮੈਂ ਆਈ ਸੀ ਹੁਣ ਚਾਹ ਬਣਾਉਣ। ਚਾਹ ਮੇਰੀ ਬਣ ਹੀ ਰਹੀ ਆ, ਬਸ ਰਿੱਝ ਹੀ ਰਹੀ ਆ। ਤੁਸੀਂ ਵੀ ਕਹੋਗੇ ਰੋਜ਼ ਹੀ ਚਾਹ ਦਿਖਾ ਦਿੰਦੀ ਆ, ਤੇ ਪਰ ਐਂ ਆ ਵੀ ਚਾਹ ਬਿਨਾਂ ਵੀ ਗੱਡੀ ਨਹੀਂ ਚੱਲਦੀ। ਜਦੋਂ ਬਾਡੀ ਸਾਥ ਨਾ ਦੇਵੇ ਫਰੈਂਡ, ਤੇ ਆਪਾਂ ਐਂ ਸੋਚ ਲੈਂਦੇ ਆ ਵੀ ਚਲੋ ਚਾਹ ਬਣਾ ਕੇ ਪੀਂਦੇ ਆ, ਚਾਹ ਪੀ ਕੇ ਕਾਇਮ ਹੁੰਦੇ ਆ, ਹੈ ਨਾ। ਤੇ ਦਿਲਾਸਾ ਜਿਹਾ ਦੇ ਰਹੇ ਨੇ ਆਪਦੇ ਆਪ ਨੂੰ। ਤੇ ਬਸ ਆਹ ਦੇਖ ਲਓ, ਚਾਹ ਨੂੰ ਉਬਾਲ ਆ ਗਿਆ। ਬਸ ਹੁਣ ਮੈਂ ਚਾਹ ਲੈ ਕੇ ਜਾਂਦੀ ਹਾਂ, ਚਾਹ ਪੀਂਦੇ ਹਾਂ ਤੇ ਸ਼ਾਮ ਦੇ ਕੰਮ ਧੰਦੇ ਕਰਾਂਗੇ। ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਕੀ ਕਰ ਰਹੀ ਹਾਂ ਅੱਜ ਮੈਂ ਸ਼ਾਮ ਦੇ ਰੂਟੀਨ ਮੇਰੀ ਕਿੱਦਾਂ ਵਾ, ਕੀ ਸਬਜ਼ੀ ਬਣਾਉਂਦੇ ਆ, ਦਾਲ ਬਣਾਉਂਦੇ ਆ, ਕੀ ਬਣਾਉਂਦੇ ਆ, ਉਹ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰੂੰਗੀ। ਫਿਲਹਾਲ ਆਪਾਂ ਚਾਹ ਪੀ ਲਈਏ ਪਹਿਲਾਂ, ਤੇ ਬਾਕੀ ਜੁੜੇ ਰਹੋ ਵਲੌਗ ਦੇ ਨਾਲ, ਫਿਰ ਆਪਾਂ ਕਰਾਂਗੇ ਅੱਗੇ ਵੀਡੀਓ ਨੂੰ ਕੰਟੀਨਿਊ। ਲਓ ਜੀ, ਸ਼ਾਮ ਦਾ ਟਾਈਮ, ਮਤਲਬ ਸਬਜ਼ੀ ਦਾ ਟਾਈਮ, ਤੇ ਮੈਂ ਲੱਗੀ ਸੀ ਹੁਣ ਕੋਫਤੇ ਬਣਾਉਣ। ਅੱਜ ਬਣਾਵਾਂਗੇ ਕੋਫਤਿਆਂ ਦੀ ਸਬਜ਼ੀ। ਤੇ ਉੱਦਾਂ ਨਾ ਦੁੱਧ ਵਾਲਾ ਕੱਦੂ ਨਹੀਂ ਮੇਰਾ ਅੱਜ, ਮਤਲਬ ਵੈਸੇ ਕੱਦੂ ਖਾਣ ਦਾ ਮਨ ਨਹੀਂ ਸੀ, ਨਾ ਦੁੱਧ ਵਾਲਾ ਨਾ ਸੁੱਕਾ। ਤੇ ਮੇਰਾ ਇਰਾਦਾ ਸੀਗਾ ਵੀ ਅੱਜ ਬਣਾਈਏ ਕੋਫਤੇ। ਤੇ ਤਿਆਰੀ ਕਰਕੇ ਮੈਂ ਰੱਖ ਲਈ ਸਾਰੇ। ਟਮਾਟਰ ਹੈ ਨਹੀਂ ਸੀਗੇ, ਪਤਾ ਨਹੀਂ, ਤਾਂ ਹੁਣ ਆ ਜਾਊਗਾ ਸਬਜ਼ੀ ਵਾਲਾ ਤਾਂ ਲੈ ਲਾਂਗੇ, ਤੇ ਨਹੀਂ ਤਾਂ ਫਿਰ ਕੋਈ ਨਾ, ਲਸਣ ਪਿਆਜ਼ ਵਗੈਰਾ ਹੈਗਾ ਹੀ ਆ ਤੇ ਉਹ ਪਾਵਾਂਗੇ। ਤੇ ਇੱਧਰ ਆਪਾਂ ਰੱਖਤਾ ਵਾ ਤੇਲ ਗਰਮ ਹੋਣ ਦੇ ਲਈ। ਮੈਂ ਤੁਹਾਨੂੰ ਦਿਖਾਉਂਦੀ ਆ, ਇੱਕ ਸੈਕਿੰਡ। ਸੀਰਤ ਪਈ ਆ ਸੁੱਤੀ। ਲਓ ਜੀ, ਇੱਥੇ ਆਪਾਂ ਰੱਖਤਾ ਸੀਗਾ ਤੇਲ ਗਰਮ ਹੋਣ ਦੇ ਲਈ, ਤੇ ਜਿਹੜਾ ਮੈਂ ਮਿਕਸਰ ਤਿਆਰ ਰੱਖਿਆ ਹੋਇਆ ਸੀਗਾ, ਤਿਆਰ ਕਰਕੇ ਸੌਰੀ, ਤੇ ਉਹ ਮੈਂ ਲੱਗ ਗਈ ਸੀ ਬਣਾਉਣ ਕੋਫਤੇ। ਤੇ ਕੋਫਤੇ ਮੈਂ ਬਣਾ ਰਹੀ ਸੀ ਚਮਚ ਦੇ ਨਾਲ ਕਿਉਂਕਿ ਮੇਰੇ ਨਾ ਹੱਥ 'ਤੇ ਕੱਟ ਸੀਗਾ ਸ਼ਾਇਦ, ਮੈਨੂੰ ਪਤਾ ਨਹੀਂ ਕਿੱਦਾਂ ਲੱਗ ਗਿਆ ਉਹ। ਮੈਂ ਜਦੋਂ ਇਹ ਮਿਕਸਚਰ ਨੂੰ ਮਤਲਬ ਕਿ ਤਿਆਰ ਕੀਤਾ ਨਾ, ਉਦੋਂ ਮੇਰੇ ਮਿਰਚ ਲੱਗੀ ਉਂਗਲ 'ਤੇ, ਫਿਰ ਮੈਨੂੰ ਪਤਾ ਲੱਗਿਆ ਤਾਂ ਕਰਕੇ, ਨਹੀਂ ਤਾਂ ਮੈਂ ਗੋਲ ਕੋਫਤੇ ਬਣਾਉਂਦੀ ਹੁੰਦੀ ਹਾਂ। ਸੋ ਪਰ ਹੈ ਨਾ, ਅੱਜ ਮੈਂ ਚਮਚ ਦੇ ਨਾਲ ਬਣਾ ਤੇ, ਚਲੋ ਕੋਈ ਨਾ, it's okay, ਕਿਉਂਕਿ ਕਈ ਵਾਰੀ ਹੈ ਨਾ ਕਿਵੇਂ ਨਾ ਕਿਵੇਂ ਜਿਵੇਂ ਵੀ ਹੁੰਦਾ ਗਾ, ਚਲੋ ਆਪਾਂ ਨੂੰ ਉਵੇਂ ਕਰਨਾ ਪੈਂਦਾ ਗਾ, ਹੈ ਨਾ।
ਤੇ ਕੋਫਤੇ ਹੈ ਨਾ ਇੰਨੇ ਵਧੀਆ ਬਣੇ ਸੀਗੇ, ਮਤਲਬ ਮੈਂ ਉੱਦਾਂ ਵੀ ਖਾ ਕੇ ਦੇਖੇ ਸੀਗੇ ਵੀ ਪਕੌੜਿਆਂ ਵਾਂਗੂ ਲੱਗਦੇ ਆ ਇਹ, ਹੈ ਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਿਆਜ਼, ਹਰੀ ਮਿਰਚ ਤੇ ਅਦਰਕ ਦਾ ਪੇਸਟ ਵਗੈਰਾ ਮੈਂ ਸਾਰਾ ਕੁਛ ਹੈ ਨਾ ਮਿਕਸ ਕੀਤਾ ਹੋਇਆ ਸੀਗਾ ਤੇ ਬਹੁਤ ਹੀ ਜ਼ਿਆਦਾ ਨਾ ਵਧੀਆ ਫਲੇਵਰ ਆ ਰਿਹਾ ਸੀਗਾ ਇਹਨਾਂ ਦਾ ਹੈ ਨਾ, ਪਕੌੜਿਆਂ ਦਾ। ਤੇ ਬਹੁਤ ਹੀ ਵਧੀਆ ਲੱਗ ਰਹੇ ਸੀ, ਲੱਗ ਹੀ ਨਹੀਂ ਸੀ ਰਹੇ ਵੀ ਇਹ ਕੋਫਤੇ ਆ, ਹੈ ਨਾ। ਮਤਲਬ ਆਪਾਂ ਨੂੰ ਐਂ ਲੱਗਦਾ ਵਾ ਵੀ ਜਿੱਦਾਂ ਆਪਾਂ ਪਕੌੜੇ ਬਣਾਏ ਹੁੰਦੇ ਆ ਤੇ ਚਾਹ ਦੇ ਨਾਲ ਵੀ ਵਧੀਆ ਲੱਗਦੇ ਆ। ਤੇ ਮੈਂ ਉੱਦਾਂ ਵੀ ਦੋ ਤਿੰਨ ਖਾ ਲਏ, ਦੋ ਖਾਧੇ ਸੀਗੇ, ਹਾਂ, ਤਿੰਨ ਨਹੀਂ, ਦੋ ਖਾਧੇ ਸੀਗੇ। ਤੇ ਸੀਰਤ ਦੇ ਪਾਪਾ ਨੂੰ ਨਹੀਂ ਸੀ ਦਿੱਤੇ ਕਿਉਂਕਿ ਉਹਨਾਂ ਨੂੰ ਥੋੜ੍ਹਾ ਨਾ ਮਤਲਬ ਤੇਜ਼ਾਬ ਦੀ ਪ੍ਰੋਬਲਮ ਰਹਿੰਦੀ ਆ, ਤਾਂ ਕਰਕੇ। ਤੇ ਮੈਂ ਉਹਨਾਂ ਨੂੰ ਨਹੀਂ ਸੀ ਦਿੱਤੇ। ਮੈਂ ਕਿਹਾ ਵੀ ਫਿਰ ਐਂ ਪਤਾ ਨਹੀਂ ਹੁੰਦਾ, ਕਿਉਂਕਿ ਥੋੜ੍ਹਾ ਬਹੁਤ ਵੀ ਚਾਹੇ ਆਇਲੀ ਆ, ਹੈ ਨਾ, ਮਤਲਬ ਹੋ ਜਾਂਦਾ ਗਾ ਆਇਲੀ, ਫਿਰ ਬਾਅਦ 'ਚ ਉਹਨਾਂ ਨੂੰ ਕਾਫੀ ਪ੍ਰੋਬਲਮ ਆਉਂਦੀ ਆ। ਸੋ ਤਾਂ ਕਰਕੇ ਤੇ ਮੈਂ ਉਹੀ ਬਸ ਆਪਦੇ ਟੇਸਟ ਦੇ ਦੇਖ ਲਏ ਸੀਗੇ ਵੀ ਮਤਲਬ ਖਾ ਕੇ ਵਧੀਆ ਹੈ ਨਾ, ਮੈਨੂੰ ਪਤਾ ਲੱਗ ਗਿਆ ਸੀ ਵੀ ਇਹਦੇ 'ਚ ਨਮਕ ਮਿਰਚ ਕਿੱਦਾਂ ਦਾ ਗਾ, ਕਿਉਂਕਿ ਬਾਅਦ 'ਚ ਜਿਹੜੀ ਆਪਾਂ ਗ੍ਰੇਵੀ ਬਣਾਉਣੀ ਆ ਫਿਰ ਉਹਦੇ ਵਿੱਚ ਨਾ ਇਹਦੇ ਅਕੋਰਡਿੰਗ ਹੀ ਪੈ ਜਾਂਦਾ ਗਾ, ਹੈ ਨਾ, ਕਿਉਂਕਿ ਫਿੱਕੇ ਜਿਹੇ ਵਧੀਆ ਨਹੀਂ ਲੱਗਦੇ ਗੇ, ਇਹਦੇ ਵਿੱਚ ਵੀ ਨਮਕ ਮਿਰਚ ਹੋਣੀ ਜ਼ਰੂਰੀ ਆ। ਤੇ ਉਸ ਤੋਂ ਬਾਅਦ ਜਿਹੜਾ ਤੇਲ ਬਚ ਗਿਆ ਸੀਗਾ ਉਹ ਮੈਂ ਪੁਣ ਲਿਆ ਸੀਗਾ, ਹੈ ਨਾ।
ਤੇਲ ਆਪਾਂ ਪੁਣ ਲਿਆ ਹਨਾ, ਤੇ ਥੋੜਾ ਜਿਹਾ ਮੈਂ ਪਾਉਂਗੀ, ਜ਼ਿਆਦਾ ਆਪਾਂ ਇਹ 'ਚ ਪਾਉਣਾ ਨਹੀਂ।
ਪੁਣ ਕੇ ਮੈਂ ਦੁਬਾਰਾ ਮਤਲਬ ਫਰਾਈ ਪੈਨ ਸਾਫ਼ ਕਰਕੇ ਇਹਦੇ ਵਿੱਚ ਹੀ ਤੇਲ ਪਾ ਕੇ ਇਹਦੇ ਵਿੱਚ ਹੀ ਮੈਂ ਤੜਕਾ ਭੁੰਨ ਲਿਆ ਸੀਗਾ।
ਜਿਹੜਾ ਬਚ ਗਿਆ ਉਹ ਆਪਾਂ ਰੱਖ ਲਾਂਗੇ।
ਤੜਕੇ ਦੇ ਵਿੱਚ ਬਸ ਮੈਂ ਜ਼ਿਆਦਾ ਨਹੀਂ, ਸਬਜ਼ੀ ਵਾਲਾ ਅੱਜ ਆਇਆ ਨਹੀਂ ਸੀਗਾ ਸਵੇਰੇ ਤੇ ਟਮਾਟਰ ਵਗੈਰਾ ਨਹੀਂ ਸੀ ਮਤਲਬ ਮੇਰੇ ਕੋਲ, ਤੇ ਬਸ ਮੈਂ ਸਿੰਪਲੀ ਤੜਕਾ ਕਰ ਰਹੀ ਸੀਗੀ ਜ਼ੀਰਾ ਤੇ ਹਿੰਗ ਪਾ ਕੇ। ਤੇ ਜਿਹੜਾ ਮੈਂ ਪਿਆਜ਼ ਦਾ ਮਸਾਲਾ ਤਿਆਰ ਕਰਕੇ ਰੱਖਿਆ ਹੋਇਆ ਸੀਗਾ, ਬਸ ਪਿਆਜ਼ ਸੀ, ਹਰੀ ਮਿਰਚ ਸੀਗੀ ਤੇ ਹੋਰ ਨਹੀਂ ਸੀ ਇਹਦੇ 'ਚ ਕੁਛ। ਤੇ ਲਸਣ ਵੀ ਪਾਇਆ ਸੀ ਮੈਂ ਬਾਅਦ ਵਿੱਚ, ਉਹ ਅਲੱਗ ਤੋਂ ਹੈ ਨਾ ਥੋੜ੍ਹਾ ਜਿਹਾ ਕੁੱਟ ਕੇ ਨਾ ਮੈਂ ਵਿੱਚ ਐਡ ਕਰਤਾ ਸੀਗਾ ਜਦੋਂ ਮੇਰਾ ਮਸਾਲਾ ਭੁੰਨ ਗਿਆ ਸੀ ਨਾ। ਉਹ ਥੋੜ੍ਹਾ ਮੈਂ ਲਾਸਟ 'ਤੇ ਪਾਉਂਦੀ ਹੁੰਦੀ ਹਾਂ ਵੀ ਹੈ ਨਾ, ਐਜ਼ ਏ ਫਲੇਵਰ ਹੈ ਨਾ, ਮੈਨੂੰ ਉਹਦੀ ਮਹਿਕ ਬਹੁਤ ਸੋਹਣੀ ਲੱਗਦੀ। ਜਦੋਂ ਆਪਾਂ ਲਾਸਟ ਜਿਹੇ 'ਤੇ ਪਾਉਂਦੇ ਹਾਂ ਨਾ, ਉਹਦੀ ਬਹੁਤ ਸੋਹਣੀ ਮਹਿਕ ਆਉਂਦੀ ਆ। ਜੇ ਪਹਿਲਾਂ ਹੀ ਪਾ ਦਿੰਦੇ ਹਾਂ, ਮੈਨੂੰ ਨਾ ਵਧੀਆ ਨਹੀਂ ਲੱਗਦਾ ਹੈਗਾ। ਮਤਲਬ ਬਾਕੀ ਹਰ ਇੱਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਗਾ ਵੀ ਕੋਈ ਕਿੱਦਾਂ ਬਣਾਉਂਦਾ, ਕੋਈ ਕਿੱਦਾਂ ਬਣਾਉਂਦਾ, ਕੋਈ ਪਹਿਲਾਂ ਲਸਣ ਭੁੰਨਦਾ ਹੈ ਨਾ, ਲਸਣ ਅਦਰਕ ਪਹਿਲਾਂ ਭੁੰਨਦਾ ਗਾ। ਤੇ ਮੇਰਾ ਇਹ ਹੁੰਦਾ ਕਿ ਮੈਂ ਪਿਆਜ਼ ਮਿਰਚ ਪਹਿਲਾਂ ਭੁੰਨਦੀ ਹਾਂ ਤੇ ਲਸਣ ਅਦਰਕ ਦਾ ਪੇਸਟ ਮੈਂ ਬਾਅਦ 'ਚ ਪਾਉਂਦੀ ਹੁੰਦੀ ਹਾਂ ਤੇ ਐਂਡ 'ਤੇ ਮੈਂ ਟਮਾਟਰ ਪਾਉਂਦੀ ਹੁੰਦੀ ਹਾਂ। ਕਈ ਵਾਰੀ ਟਮਾਟਰ ਵੀ ਮੈਂ ਪਹਿਲਾਂ ਹੀ ਐਡ ਕਰ ਲੈਂਦੀ ਹੁੰਦੀ ਹਾਂ ਪਿਆਜ਼ ਦੇ ਨਾਲ ਹੀ, ਮਤਲਬ ਪਿਆਜ਼ ਭੁੰਨ ਗਿਆ ਫਿਰ ਟਮਾਟਰ ਪਾ ਕੇ ਉਸ ਤੋਂ ਬਾਅਦ ਮੈਂ ਐਡ ਕਰਦੀ ਹਾਂ, ਮਤਲਬ ਮੈਂ ਲਾਸਟ 'ਤੇ ਹੀ ਐਡ ਕਰਦੀ ਹਾਂ। ਤੇ ਇੱਥੇ ਆਪਣਾ ਮਸਾਲਾ ਭੁੰਨ ਗਿਆ ਸੀਗਾ ਸਾਰਾ ਹੀ ਤੇ ਉਹਦੇ ਵਿੱਚ ਮੈਂ ਕਰਤੀ ਸੀਗੀ ਮਿਰਚ, ਹਲਦੀ ਤੇ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਨਮਕ ਐਡ ਕੀਤਾ ਸੀਗਾ। ਜ਼ਿਆਦਾ ਨਹੀਂ ਕੀਤਾ ਨਮਕ, ਕਿਉਂਕਿ ਨਮਕ ਆਲਰੇਡੀ ਕੋਫਤਿਆਂ ਵਿੱਚ ਵੀ ਹੈਗਾ, ਫਿਰ ਮੈਨੂੰ ਇਹ ਹੁੰਦਾ ਵੀ ਕਿਤੇ ਜ਼ਿਆਦਾ ਨਾ ਹੋ ਜੇ, ਹੈ ਨਾ। ਮਤਲਬ ਘੱਟ ਦਾ ਤਾਂ ਇਲਾਜ ਹੈਗਾ ਹੀ ਆ, ਵੀ ਜ਼ਿਆਦਾ ਦਾ ਨਹੀਂ ਹੈਗਾ, ਹੈ ਨਾ। ਬਾਅਦ ਵਿੱਚ ਫਿਰ ਐਵੇਂ ਕੀ ਫਾਇਦਾ, ਆਪਾਂ ਇੰਨੀ ਮਿਹਨਤ ਵੀ ਕਰਦੇ ਹਾਂ ਤੇ ਜੇ ਚੀਜ਼ ਹੈ ਨਾ ਮਤਲਬ ਟੇਸਟੀ ਨਾ ਬਣੀ, ਹੈ ਨਾ, ਫਿਰ ਕੀ ਫਾਇਦਾ ਉਹਦਾ। ਤੇ ਚਲੋ ਜੀ, ਇੱਥੇ ਆਪਾਂ ਸਾਰਾ ਕੁਛ ਮਿਕਸ ਕਰਕੇ ਢੱਕਣ ਲਾ ਤਾ ਤੇ 2-3 ਮਿੰਟ ਬਾਅਦ ਮੈਂ ਦੇਖਿਆ ਹੈ ਨਾ, ਤੇ ਮਸਾਲਾ ਵਧੀਆ ਭੁੰਨ ਗਿਆ ਸੀਗਾ, ਉਹਨੇ ਆਪਣਾ ਤੇਲ ਛੱਡਤਾ ਸੀ ਤੇ ਮੈਂ ਮਹਿਕ ਲੈ ਕੇ ਦੇਖ ਰਹੀ ਸੀ, ਮਹਿਕ ਆ ਰਹੀ ਸੀ ਬੜੀ ਸੋਹਣੀ। ਉਸ ਤੋਂ ਬਾਅਦ ਮੈਂ ਕੋਫਤੇ ਐਡ ਕਰਤੇ ਸੀਗੇ, ਹੈ ਨਾ। ਤੇ ਕੋਫਤੇ ਐਡ ਕਰਨ ਦੇ ਨਾਲ ਮੈਂ ਇਹਦੇ ਵਿੱਚ ਗ੍ਰੇਵੀ ਹੈ ਨਾ, ਮਤਲਬ ਜਿੰਨੀ ਮੈਨੂੰ ਚਾਹੀਦੀ ਆ ਮੈਂ ਉਨੀ ਗ੍ਰੇਵੀ ਐਡ ਕਰ ਦੂੰਗੀ। ਮੈਂ 1.5 ਕੁ ਕੱਪ ਗ੍ਰੇਵੀ ਦਾ ਮੈਨੂੰ ਲੱਗਦਾ ਸ਼ਾਇਦ 2 ਕੱਪ ਐਡ ਕੀਤੇ ਆ, ਪਤਾ ਨਹੀਂ 1.5 ਕੀਤਾ ਸੀਗਾ।
ਇੱਥੇ ਮੈਨੂੰ ਯਾਦ ਨਹੀਂ, ਸ਼ਾਇਦ ਦੋ ਕੀਤੇ ਹੋਣਗੇ। ਹਾਂ, ਦੋ ਹੀ ਕੀਤੇ ਆ, 2 ਕੱਪ ਐਡ ਕੀਤੇ ਆ ਮੈਂ ਇਹਦੇ ਵਿੱਚ ਪਾਣੀ ਦੇ। ਤੇ ਬਸ ਹੁਣ ਇਹਨੂੰ ਆਪਾਂ ਰੱਖ ਦਾਂਗੇ ਢੱਕ ਕੇ। ਸਬਜ਼ੀ ਨੂੰ ਨਾ ਆਪਾਂ ਤੜਕਾ ਲਾਤਾ ਵਾ ਤੇ ਮੈਂ ਨਾਲ ਹੀ ਨਾ, ਜਿਵੇਂ ਤੜਕਾ ਬਣਾ ਕੇ ਤੇ ਮੈਂ ਨਾਲ ਹੀ ਕੋਫਤੇ ਪਾ ਦਿੰਦੀ ਹੁੰਦੀ ਹਾਂ। ਮੈਂ ਬਾਅਦ ਵਿੱਚ ਨਹੀਂ ਹੈਗਾ, ਕਈ ਮਤਲਬ ਬਾਅਦ ਵਿੱਚ ਕਾਫੀ ਦੇਰ ਬਾਅਦ ਕੋਫਤੇ ਐਡ ਕਰਦੇ ਆ, ਤੇ ਮੈਂ ਨਾਲ ਹੀ ਐਡ ਕਰ ਦਿੰਦੀ ਹਾਂ ਵੀ ਤਾਂ ਕਿ ਉਹ ਚੰਗੀ ਤਰ੍ਹਾਂ ਮਿਕਸ ਅਪ ਹੋ ਜਾਣ ਗ੍ਰੇਵੀ ਦੇ ਵਿੱਚ ਹੀ, ਹੈ ਨਾ। ਤੇ ਬਾਕੀ ਕੋਫਤੇ ਅੱਜ ਮੈਂ ਚਮਚ ਨਾਲ ਬਣਾਏ ਆ, ਅੱਗੇ ਮੈਂ ਹੱਥ ਨਾਲ ਗੋਲ ਗੋਲ ਰੋਲ ਕਰਕੇ ਬਣਾਉਂਦੀ ਆ, ਪਰ ਮੇਰੇ ਨਾ ਹੱਥ ਤੇ ਕੱਟ ਲੱਗਿਆ ਹੋਇਆ, ਇੱਧਰ ਉਂਗਲ ਤੇ ਤੇ ਉੱਧਰਲੀ ਉਂਗਲ ਤੇ ਵੀ, ਦੋਨਾਂ ਉਂਗਲਾਂ ਤੇ ਮੇਰੇ ਕੱਟ ਲੱਗਿਆ ਹੋਇਆ। ਮੈਨੂੰ ਪਤਾ ਵੀ ਨਹੀਂ ਸੀਗਾ ਵੀ ਮੇਰੇ ਕੱਟ ਲੱਗਿਆ ਹੋਇਆ, ਪਰ ਲੱਗਿਆ ਕਿੱਥੋਂ ਮੈਨੂੰ ਇਹ ਵੀ ਨਹੀਂ ਪਤਾ। ਤੇ ਉਹ ਜਦੋਂ ਮੈਂ ਸਾਰਾ, ਹੈ ਨਾ, ਮਿਕਸਅਪ ਕਰ ਰਹੀ ਸੀਗੀ ਕੋਫਤਿਆਂ ਦੇ ਵਿੱਚ ਬੇਸਣ, ਨਮਕ, ਮਿਰਚ, ਜਦੋਂ ਮੈਂ ਸਾਰਾ ਮਿਕਸਅਪ ਕਰ ਰਹੀ ਸੀ ਨਾ, ਤੇ ਮੇਰੇ ਮਿਰਚਾਂ ਲੱਗੀਆਂ ਹੱਥ ਨੂੰ, ਮਤਲਬ ਜਲਨ ਹੋਈ ਤੇ ਮੈਨੂੰ ਫਿਰ ਪਤਾ ਲੱਗਿਆ ਵੀ ਲਾਈਟ ਲਾਈਟ ਜਿਹੇ ਟੱਕ ਲੱਗੇ ਹੋਏ ਆ ਦੋ। ਐਂ ਨਹੀਂ ਪਤਾ ਇਹ ਲੱਗੇ ਕਿੱਥੋਂ ਆ, ਸਮਝ ਨਹੀਂ ਆਈ ਮੈਨੂੰ ਵੀ ਕਿੱਥੋਂ ਕੁ ਲੱਗੇ ਹੋਣਗੇ, ਪਤਾ ਨਹੀਂ। ਤੇ ਸ਼ਾਇਦ ਕੋਈ ਚੀਜ਼ ਸਾਫ਼ ਸੂਫ ਕਰਦੀ ਤੋਂ ਲੱਗੇ ਹੋਣੇ ਆ, ਪਤਾ ਨਹੀਂ, ਪਰ ਦੋਨਾਂ ਤੇ ਹੀ ਆ। ਤੇ ਫਿਰ ਮੈਂ ਚਮਚ ਨਾਲ ਹੀ ਪਾਤੇ, ਨਹੀਂ ਤਾਂ ਮੈਂ ਨਾ ਬਹੁਤ ਮਤਲਬ ਗੋਲ ਗੋਲ ਕੋਫਤੇ ਬਣਾਉਂਦੀ ਹੁੰਦੀ ਆ ਤੇ ਮੈਨੂੰ ਉੱਦਾਂ ਵਧੀਆ ਲੱਗਦੇ ਆ ਬਣਾਉਣੇ, ਪਰ ਅੱਜ ਮੈਂ ਚਮਚ ਨਾਲ ਹੀ ਬਣਾਤੇ। ਚਲੋ ਕੋਈ ਨਾ, ਕਦੀ ਕਦੀ ਹੋ ਜਾਂਦਾ ਗਾ। ਤੇ ਹੁਣ ਮੈਂ ਲੈ ਕੇ ਆਉਂਗੀ ਦੁੱਧ, ਤੇ ਸੀਰਤ ਹਜੇ ਸੁੱਤੀ ਪਈ ਆ, ਉਹਨੂੰ ਉਠਾਉਂਦੇ ਆ ਤੇ ਫਿਰ ਮੈਂ ਲੈ ਕੇ ਆਉਣਾ ਵਾ ਦੁੱਧ ਲੈ ਕੇ ਆਉਂਦੀ ਆ। ਤੇ ਇੱਕ ਨਾ ਸਰੀਰ ਐਨਰਜੀ ਜਿਹੀ ਨਹੀਂ ਫੜ ਰਿਹਾ, ਪਤਾ ਨਹੀਂ ਕਾਹਤੋਂ ਨਹੀਂ ਫੜ ਰਿਹਾ। ਮੇਰੇ ਤੋਂ ਤਾਂ ਨਾ ਥੱਕਿਆ ਥੱਕਿਆ ਹੋਇਆ ਪਿਆ, ਪਤਾ ਨਹੀਂ ਕਿਉਂ ਹੋਇਆ ਪਿਆ। ਐਂ ਜੀ ਕਰ ਬਸ ਸੁੱਤੇ ਰਹੋ, ਨੀਂਦ ਵੀ ਨਹੀਂ ਆਉਂਦੀ ਹੈਗੀ, ਬਸ ਪੈਣ ਨੂੰ ਹੀ ਦਿਲ ਕਰੀ ਜਾਂਦਾ ਗਾ ਵੀ ਪਈ ਰਵਾਂ, ਹਨਾ। ਪਤਾ ਨਹੀਂ ਕਿਉਂ ਇੰਨਾ ਟਾਇਰਡ ਹੋ ਰਹੀ ਹੈ ਬਾਡੀ, ਸਮਝੋਂ ਬਾਹਰ ਆ ਗੱਲ। ਤੇ ਬਸ ਸਬਜ਼ੀ ਨੂੰ ਉਬਾਲ ਆਉਣ ਲੱਗ ਗਿਆ, ਮਾੜੀ ਜਿਹੀ ਇੱਕ ਵਾਰੀ ਤੇਜ਼ ਉਬਾਲ ਹੋ ਜਾਵੇ, ਫਿਰ ਮੈਂ ਦੁੱਧ ਲੈਣ ਜਾਣਾ। ਮੈਂ ਐਵੇਂ ਨੂੰ ਮੈਂ ਸਲੋ ਕਰ ਜੂੰਗੀ ਗੈਸ ਨੂੰ, ਕਿਉਂਕਿ ਮੈਂ ਫੁੱਲ ਤੇ ਸਬਜ਼ੀ ਨਹੀਂ ਕਦੇ ਵੀ ਬਣਾਈ, ਨਾ ਮੈਂ ਕਦੇ ਦਾਲ ਕਦੇ ਸਬਜ਼ੀ। ਬਸ ਇੱਕ ਵਾਰੀ ਜਦੋਂ ਉਬਾਲ ਆ ਜਾਂਦਾ ਗਾ, ਉਸ ਤੋਂ ਬਾਅਦ ਮੈਂ ਇਹਨੂੰ ਸਲੋ ਕਰ ਦਿੰਦੀ ਹੁੰਦੀ ਹਾਂ ਗੈਸ ਨੂੰ। ਤੇ ਇੱਕ ਤਾਂ ਗਰਮੀ ਨਾ, ਹਾਏ ਹਾਏ, ਮੈਂ ਦੇਖੋ ਵਾਲ ਵੀ ਨਾ ਕਟਾ ਤੇ ਦੋ ਤਿੰਨ ਵਾਰੀ ਤਾਂ ਵੀ ਆਹ ਹੁਣ ਮੈਂ ਫੋਲਡ ਕਰੇ ਹੋਏ ਆ। ਮੈਨੂੰ ਐਂ ਹੁਣ ਬਸ ਗਰਮੀ 'ਚ ਤਾਂ ਨਾ ਵਾਲਾਂ ਦਾ ਬਹੁਤ ਔਖਾ ਸੱਚੀ। ਜੂੜਾ ਬਣਾ ਲਓ ਤਾਂ ਵੀ ਵਾਲ ਖਿੱਚੇ ਰਹਿੰਦੇ, ਢਿੱਲੇ ਜਿਹੇ ਰੱਖ ਲਓ ਤਾਂ ਖਿਲਰੇ ਰਹਿੰਦੇ, ਸਮਝ ਹੀ ਨਹੀਂ ਆਉਂਦੀ ਬੰਦਾ ਕੀ ਕਰੇ। ਤੁਹਾਨੂੰ ਮੇਰਾ ਫੇਸ ਵੀ ਦੱਸਦਾ ਹੋਣਾ ਥੱਕਿਆ ਥੱਕਿਆ ਜਿਹਾ, ਖਾਸ ਕਰ ਆਈਜ਼ ਵਾਲਾ ਏਰੀਆ। ਲਓ ਜੀ, ਉਬਾਲ ਆ ਗਿਆ, ਕੋਫਤੇ ਆਪਣੇ ਲੱਗ ਗਏ ਰਿੱਝਣ। ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਬਿਲਕੁਲ ਹੀ ਸਲੋ ਤੇ, ਆਪੇ ਹੌਲੀ ਹੌਲੀ ਰਿੱਝਿਆ ਜਾਊਗਾ। ਤੇ ਮੈਂ ਲੈ ਕੇ ਆਉਣੀ ਆ ਹੁਣ ਪਹਿਲਾਂ ਦੁੱਧ, ਫਿਰ ਇਹਨਾਂ ਨੂੰ ਉਠਾਉਂਗੀ ਸੀਰਤ ਹੁਣਾਂ ਨੂੰ, ਕਿਉਂਕਿ ਬਹੁਤ ਟਾਈਮ ਹੋ ਗਿਆ ਵਾ, 5:45 ਦਾ ਟਾਈਮ ਆ। ਤੇ ਫਿਰ ਸੀਰਤ ਨੇ ਰਾਤ ਨੂੰ ਨਹੀਂ ਸੌਣਾ ਹੈਗਾ, ਸੋ ਆਪਾਂ ਨੂੰ ਹੁਣ ਉਠਾ ਹੀ ਦੇਣਾ। ਚਲੋ ਜੀ, ਕਰਦੇ ਹਾਂ ਫਿਰ ਆਪਾਂ ਵਲੌਗ ਨੂੰ ਅੱਗੇ ਕੰਟੀਨਿਊ। ਧੂਫ ਜੋਤ ਆਪਾਂ ਕਰਤੀ, ਧੂਫ ਵੀ ਲਗਾਤੀ, ਜੋਤ ਵੀ ਲਗਾਤੀ ਤੇ ਮੈਂ ਪਾਠ ਵੀ ਕਰ ਆਈ ਹਾਂ। ਤੇ ਕੋਫਤੇ ਆਪਣੇ ਬਣ ਗਏ ਆ, ਡਨ ਆ। ਤੇ ਬਸ ਮੈਂ ਇਹਨਾਂ ਨੂੰ ਬੰਦ ਕਰ ਦੂੰਗੀ। ਤੇ ਅਸੀਂ ਜ਼ਿਆਦਾ ਪਤਲੀ ਗ੍ਰੇਵੀ ਨਹੀਂ ਖਾਂਦੇ ਹੈਗੇ ਕੋਫਤਿਆਂ ਦੇ ਵਿੱਚ, ਥੋੜ੍ਹੀ ਜਿਹੀ ਗਾੜ੍ਹੀ ਗ੍ਰੇਵੀ ਹੀ ਖਾਂਦੇ ਆ। ਤੇ ਬਾਕੀ ਆਟਾ ਵਗੈਰਾ ਵੀ ਗੁੰਨਤਾ। ਤੇ ਸੀਰਤ ਦੇ ਪਾਪਾ ਲੈਣ ਗਏ ਮੇਰੇ ਲਈ ਕੋਲਡ ਡਰਿੰਕ, ਲਿਮਕਾ ਮੰਗਵਾਇਆ ਮੈਂ। ਕੋਕ ਪਈ ਸੀ ਥੋੜ੍ਹੀ ਜਿਹੀ, ਮੈਂ ਪੀ ਲਈ ਤੇ ਮਿਕਸ ਜੂਸ ਪਿਆ, ਮੇਰਾ ਜੀਅ ਨਹੀਂ ਕਰਦਾ ਪੀਣ ਨੂੰ। ਉਹ ਸੀਰਤ ਲਈ ਲਿਆ ਕੇ ਅਸੀਂ ਰੱਖਦੇ ਹੀ ਰੱਖਦੇ ਹਾਂ, ਉਹ ਮੇਰਾ ਦਿਲ ਨਹੀਂ ਕਰਦਾ ਪੀਣ ਨੂੰ ਮਿਕਸ ਜੂਸ ਵਗੈਰਾ। ਮੇਰਾ ਜੀਅ ਕਰਦਾ ਠੰਡੀ ਠੰਡਾ ਕੋਲਡ ਡਰਿੰਕ ਹੋਵੇ, ਲਿਮਕਾ ਹੋਵੇ, ਹੈ ਨਾ, ਐਵੇਂ ਜੇ। ਪਤਾ ਨਹੀਂ ਤਾਂ ਬੀਪੀ ਲੋ ਆ, ਪਤਾ ਨਹੀਂ ਰੱਬ ਜਾਣੇ ਕੀ ਆ, ਹੁਣ ਤਾਂ ਬਾਅਦ 'ਚ ਹੀ ਪਤਾ ਲੱਗੂਗਾ। ਤੇ ਚਲੋ ਜੀ, ਤੇ ਬਾਕੀ ਪਾਣੀ ਪੀ ਲਈਏ ਪਹਿਲਾਂ। ਪਾਣੀ ਨਾਰਮਲ ਹੀ ਪੀਤਾ ਮੈਂ, ਠੰਡਾ ਨਹੀਂ ਲਿਆ। ਓਹੋ। ਤੇ ਬਾਕੀ ਕੰਮ ਕਾਰ ਰੁਕ ਕੇ ਕਰਦੇ ਆ। ਤੇ ਸੀਰਤ ਦੇ ਪਾਪਾ ਨੂੰ ਮੈਂ ਕਹੀ ਜਾਂਦੀ ਸੀ, ਹੱਸਦੀ ਕਾਹਨੂੰ ਸੀ, ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਕਦੇ ਕਦੇ ਤਾਂ ਇਹ ਜੀ ਕਰਦਾ ਵੀ ਛੁੱਟੀ ਲੈ ਲਈਏ, ਹੈ ਨਾ, ਕੰਮ ਤੋਂ ਵੀ ਛੁੱਟੀ ਲੈ ਲਈਏ, ਮਨ ਹੀ ਨਹੀਂ ਕਰਦਾ, ਹੈ ਨਾ, ਵੀ ਕੰਮ ਕਰਨ ਨੂੰ। ਕਹਿੰਦੇ ਕਿੰਨਾ ਕੰਮ ਹੁੰਦਾ ਕਿਤੇ, ਵਿਹਲੇ ਤਾਂ ਹੁੰਦੇ ਹੋ, ਬਸ ਵੀ ਰੋਟੀ ਪਾਣੀ ਬਣਾ ਲਿਆ ਤੇ ਝਾੜੂ ਪੋਚਾ ਕਰ ਲਿਆ, ਕੱਪੜੇ ਧੋ ਲਏ, ਕਹਿੰਦੇ ਇੰਨਾ ਕੁ ਤਾਂ ਕੰਮ। ਤੇ ਪਰ ਨਿੱਕੇ ਨਿੱਕੇ ਕੰਮ, ਹੈ ਨਾ, ਗਿਣਤੀ 'ਚ ਹੀ ਨਹੀਂ ਆਉਂਦੇ ਹੈਗੇ। ਹੁਣ ਮੰਨ ਲਓ ਵੀ ਜੇ ਹੁਣ ਆਟਾ ਗੁੰਨ੍ਹਣਾ, ਆਟਾ ਛਾਨਣਾ, ਪਹਿਲਾਂ ਨਿਕਾਲੋ, ਫਿਰ ਛਾਣੋ, ਹੈ ਨਾ, ਫਿਰ ਗੁੰਨ੍ਹਣਾ, ਫਿਰ ਰੋਟੀ ਬਣਨੀ ਆ, ਠੀਕ ਆ। ਫਿਰ ਜਿੰਨੀ ਵਾਰੀ ਚਾਹ ਪਾਣੀ ਪੀ ਲਿਆ ਜਾਂ ਉੱਦਾਂ ਪਾਣੀ ਪੀ ਲਿਆ, ਹਰ ਵਾਰੀ ਭਾਂਡੇ, ਪਤਾ ਨਹੀਂ ਕਿੰਨੀ ਕੁ ਵਾਰੀ ਆਪਾਂ ਹੈ ਨਾ, ਗਿਣਤੀ ਨਹੀਂ ਕਰਦੇ ਕਿੰਨੀ ਕੁ ਵਾਰੀ ਭਾਂਡੇ ਧੋ ਲੈਂਦੇ ਹਾਂ। ਫਿਰ ਜੇ ਹੁਣ ਆਪਾਂ ਸਾਰਾ ਕੱਪੜੇ, ਹੈ ਨਾ, ਪਹਿਲਾਂ ਮਸ਼ੀਨ ਲਾਵਾਂਗੇ, ਫਿਰ ਮਤਲਬ ਕਿ ਉਹਨਾਂ ਦੇ ਗੇੜੇ ਲਵਾ ਕੇ, ਫਿਰ ਉਹਨਾਂ ਨੂੰ ਕੱਢ ਕੇ, ਹੈ ਨਾ, ਤੇ ਫਿਰ ਉਹਨਾਂ ਨੂੰ ਸੁਕਾਵਾਂਗੇ, ਫਿਰ ਉਹਨਾਂ ਨੂੰ ਸੁੱਕਣੇ ਪਾਵਾਂਗੇ, ਸੁੱਕਣੇ ਪਾਉਣਾ ਵੀ ਕੰਮ ਹੀ ਆ। ਝਾੜੂ ਲਾਵਾਂਗੇ, ਫਿਰ ਕੂੜਾ ਚੱਕਾਂਗੇ, ਹੈ ਨਾ, ਸੁੱਟ ਕੇ ਆਵਾਂਗੇ ਕੂੜਾ, ਫਿਰ ਪਾਣੀ ਲੈ ਕੇ ਆਵਾਂਗੇ, ਫਿਰ ਪੋਚਾ ਲੈ ਕੇ ਆਵਾਂਗੇ, ਫਿਰ ਪੋਚਾ ਲਾਵਾਂਗੇ। ਦੇਖ ਲਓ, ਇਹ ਵੀ ਕੰਮ ਹੀ ਆਏ ਥੋੜ੍ਹੀ ਵੀ ਇੱਕ ਵਾਰੀ ਉਂਗਲ ਘੁਮਾਈ ਤੇ ਹੋ ਜਾਣਾ ਵਾ। ਨਿੱਕੇ ਨਿੱਕੇ ਕੰਮ, ਹੈ ਨਾ, ਬਹੁਤ ਹੋ ਜਾਂਦੇ ਆ, ਪਰ ਉਹ ਗਿਣਤੀ 'ਚ ਨਹੀਂ ਆਉਂਦੇ। ਸਬਜ਼ੀ ਵੀ ਬਣਾਵਾਂਗੇ, ਪਹਿਲਾਂ ਸਬਜ਼ੀ ਨੂੰ ਕੱਟਾਂਗੇ। ਹੁਣ ਕੋਫਤੇ ਹੀ ਆ, ਲਾਈਕ ਮੈਂ ਕੋਫਤੇ ਬਣਾਉਣ ਲੱਗੀ, ਪਹਿਲਾਂ ਮੈਂ ਕੱਦੂ ਛਿੱਲਿਆ, ਹੈ ਨਾ, ਵਾਸ਼ ਕੀਤਾ, ਹੈ ਨਾ, ਫਿਰ ਮੈਂ ਉਹਨੂੰ ਕੱਦੂਕਸ ਕੀਤਾ, ਫਿਰ ਉਹਦਾ ਮੈਂ ਮਿਕਸਚਰ ਤਿਆਰ ਕੀਤਾ, ਫਿਰ ਮੈਂ ਉਹਨੂੰ ਕੋਫਤੇ ਬਣਾਏ, ਫਿਰ ਸਬਜ਼ੀ ਦੇ ਪਿਆਜ਼ ਕੱਟੇ, ਮਿਰਚਾਂ, ਲਸਣ, ਸਭ ਕੁਛ ਤਿਆਰ ਕੀਤਾ, ਫਿਰ ਮੈਂ ਤੜਕਾ ਲਾਇਆ ਤੇ ਫਿਰ ਜਾ ਕੇ ਕਿਤੇ, ਹੈ ਨਾ, ਸਬਜ਼ੀ ਰੱਖੀ ਬਣਨ ਲਈ। ਨਿੱਕੇ ਨਿੱਕੇ ਕੰਮ ਆ, ਉਹ ਗਿਣਤੀ 'ਚ ਹੀ ਨਹੀਂ ਆਉਂਦੇ ਹੈਗੇ ਆਪਣੇ। ਹਜੇ ਮੇਰੀ ਮਲਾਈ ਉਹ ਕਰਨ ਵਾਲੀ ਪਈ ਹੈ, ਮੈਂ ਦੇਖਦੀ ਹਾਂ ਜੇ ਮੇਰੀ ਸਿਹਤ ਥੋੜ੍ਹੀ ਜਿਹੀ ਸਹੀ ਰਹੀ ਨਾ, ਮਤਲਬ ਮੈਨੂੰ ਨਾ ਐਂ ਲੱਗਦਾ ਡਿੱਗੂ ਡਿੱਗੂ ਵੀ ਜਿਵੇਂ ਬੀਪੀ ਲੋ ਹੋਇਆ ਹੁੰਦਾ। ਜੇ ਮੇਰੀ ਸਿਹਤ ਥੋੜ੍ਹੀ ਠੀਕ ਰਹੀ ਨਾ, ਫਿਰ ਤਾਂ ਮੈਂ ਹੁਣੇ ਹੀ ਦੇਖਦੀ ਹਾਂ, ਬਣਾ ਦੂੰਗੀ ਮੱਖਣ, ਨਹੀਂ ਤਾਂ ਫਿਰ ਸਵੇਰੇ ਸਹੀ, ਸਵੇਰੇ ਦੇਖਾਂਗੀ, ਹੁਣ ਨਹੀਂ ਫਿਰ ਮੈਂ ਬਣਾਉਂਦੀ ਹੈਗੀ। ਅੱਛਾ, ਕੱਪੜੇ ਧੋ ਲਓ, ਕੱਪੜੇ ਲਾਹ ਕੇ ਰੱਖੋ, ਫਿਰ ਤੈਅ ਕਰੋ, ਹੈ ਨਾ। ਵਿੱਚ ਹੀ ਮੈਨੂੰ ਯਾਦ ਆ ਗਿਆ, ਨਿੱਕੇ ਨਿੱਕੇ ਕੰਮ ਕਿੰਨੇ ਹੁੰਦੇ ਆ। ਫਿਰ ਡਸਟਿੰਗ ਕਰਨਾ, ਹੈ ਨਾ, ਗਿੱਲਾ ਸੁੱਕਾ ਕੱਪੜਾ ਮਾਰੋ ਹਰ ਇੱਕ ਚੀਜ਼ 'ਤੇ, ਬਹੁਤ ਕੰਮ ਹੋ ਜਾਂਦੇ ਆ। ਤੇ ਨਾਲ ਜਿਨ੍ਹਾਂ ਦੇ ਬੱਚੇ ਆ ਛੋਟੇ, ਨਾਲ ਬੱਚਿਆਂ ਨੂੰ ਦੇਖਣਾ, ਜਿਵੇਂ ਮੇਰੇ ਵਰਗੀ ਸੀਰਤ ਨੂੰ ਦੇਖਣਾ, ਇਹਨੂੰ ਪਤਾ ਨਹੀਂ ਕਿੰਨੀ ਵਾਰੀ ਦਿਨ 'ਚ ਫੀਡ ਕਰਾਉਣੀ ਪੈਂਦੀ ਹੈ ਨਾਲ, ਹੈ ਨਾ। ਖਾਂਦੀ ਪੀਂਦੀ ਵੀ ਹੈਗੀ ਆ, ਬਟ ਇਹਨੇ ਨਾਲ ਮਤਲਬ ਦੁੱਧ ਵੀ ਪੀਣਾ, ਹੈ ਨਾ, ਮਦਰ ਫੀਡ ਲੈਂਦੀ ਆ ਇਹ, ਤੇ ਐਂ ਵੀ ਹੋ ਜਾਂਦਾ, ਹੈ ਨਾ। ਪਰ ਉਹ ਚੀਜ਼ਾਂ ਗਿਣਤੀ 'ਚ ਨਹੀਂ ਆਉਂਦੀਆਂ ਹੈਗੀਆਂ। ਮੇਨ ਮੇਨ ਕਹਿ ਦਿੰਦੀ ਆ ਵੀ ਇੰਨੇ ਕੁ ਕੰਮ ਆ। ਤੇ ਚਲੋ ਜੀ, ਬਾਕੀ ਰੁਕ ਕੇ ਬਣਾਉਂਗੀ ਰੋਟੀ। ਸੱਚੀ ਮੇਰਾ ਬਹੁਤ ਨਾ ਬੁਰਾ ਹਾਲ ਹੋਇਆ ਪਿਆ, ਕੀ ਮੈਂ ਦੱਸਾਂ।
ਕਿੱਥੇ ਰੇਲ ਗੱਡੀ? ਓਏ, ਉਹ ਕੀ ਆ? ਸਾਹਮਣੇ ਕੀ ਆ? ਮਾਮਾ। ਚੰਦ ਮਾਮਾ। ਆਹ, ਰੇਲ ਗੱਡੀ।
ਹਾਏ ਓਏ ਹਾਏ, ਟ੍ਰੇਨ ਕਿਵੇਂ ਕਰਦੀ ਆ?
ਟ੍ਰੇਨ ਕਿਵੇਂ ਕਰਦੀ ਆ?
ਪਤਾ ਨਹੀਂ ਕੀ ਟ੍ਰੇਨ ਤੇ ਬੈਠਣਾ ਕਹਿੰਦੀ ਮੈਂ, ਝੂਟਾ ਦਵਾਓ।
ਹੁਣ ਤਾਂ ਝੂਟਾ ਦਵਾ ਕੇ ਲੈ ਕੇ ਆਈ ਸੀ ਟ੍ਰੇਨ। ਉਹ ਤਾਂ ਆਪਣਾ ਕਿਹੜਾ ਰਿਸ਼ਤੇਦਾਰਾਂ ਦੀ ਟ੍ਰੇਨ ਆ ਵੀ ਜਦੋਂ ਜੀ ਕੀਤਾ ਰੋਕ ਲਾਂਗੇ। ਹਾਂ।
ਅੱਧ ਪਚੱਧਾ ਜਿਹਾ ਹਨੇਰਾ ਆਉਂਦਾ ਵੀਡੀਓ ਦਾ। ਤੇ ਰੋਟੀ ਪਾਣੀ ਆਪਾਂ ਖਾ ਲਿਆ ਤੇ ਆਪਾਂ ਲੱਗੇ ਹੋਏ ਸੀਗੇ ਹੁਣ ਗੇੜੇ ਦੇਣ। ਇਧਰੋਂ ਹਨੇਰਾ ਪੈਂਦਾ।
ਉਹ ਗੱਡੀ ਕਿਹਦੀ ਹੈ?
ਹਾਂ, ਇਧਰੋਂ ਚਾਨਣਾ। ਤੇ ਆਪਾਂ ਲੱਗੇ ਹੋਏ ਸੀਗੇ ਹੁਣ ਗੇੜੇ ਵਗੈਰਾ ਕੱਢਣ ਤੇ ਰੋਟੀ ਪਾਣੀ ਆਪਾਂ ਖਾ ਲਿਆ। ਤੇ ਕੋਫਤੇ ਬਹੁਤ ਬਹੁਤ ਵਧੀਆ ਬਣੇ ਹੋਏ ਸੀ। ਉਹ ਮੇਰੇ ਨਾਲ ਕਾਹਲਾ ਵੱਡਾ ਬਾਈ ਕਰੀ ਜਾਂਦਾ ਗਾ। ਤੇ ਅਸੀਂ ਰੋਟੀ ਰੂਟੀ ਖਾ ਕੇ ਅਸੀਂ ਗੇੜੇ ਕੱਢਦੇ ਸੀਗੇ ਥੋੜ੍ਹੇ ਬਹੁਤ।
ਹਾਂ।
ਪਿੱਛੇ ਟ੍ਰੇਨ ਆ ਗਈ।
ਹਾਂ, ਟ੍ਰੇਨ।
ਤੇ ਸਿਹਤ ਡਾਊਨ ਹੀ ਆ, ਸਿਹਤ ਸਾਥ ਨਹੀਂ ਦੇ ਰਹੀ। ਤੇ ਰੋਟੀ ਪਾਣੀ ਖਾ ਕੇ ਹੁਣ ਮੈਂ ਕਿਹਾ ਦੋ ਚਾਰ ਗੇੜੇ ਦੇ ਲਈਏ ਤੇ ਫਿਰ ਨਹਾਵਾਂਗੇ, ਵੀ ਚਲੋ ਰੋਟੀ ਹਜ਼ਮ ਜੇ ਹੋ ਜੂਗੀ, ਹੈਨਾ। ਤੇ ਸਬਜ਼ੀ ਬਹੁਤ ਟੇਸਟੀ ਬਣੀ ਹੋਈ ਸੀਗੀ। ਕੋਫਤੇ ਅਸੀਂ ਮਤਲਬ ਇਸ ਸੀਜ਼ਨ ਦੇ ਫਸਟ ਟਾਈਮ ਕੋਫਤੇ ਬਣਾਏ ਆ। ਕੱਦੂ ਵਗੈਰਾ ਤਾਂ ਬਹੁਤ ਵਾਰੀ ਬਣਾ ਲਏ, ਬਟ ਗਰਮੀਆਂ 'ਚ ਕੋਫਤੇ ਫਸਟ ਟਾਈਮ ਬਣਾਏ ਆ ਇਸ ਸੀਜ਼ਨ ਦੇ। ਤੇ ਚਲੋ ਜੀ, ਆ ਮੇਰੇ ਹਜੇ ਬੋਟ ਦਾ ਨਿਸ਼ਾਨ ਗਿਆ ਹੀ ਨਹੀਂ। ਇਹ ਪਤਾ ਨਹੀਂ ਕਿਹੜੀ ਛਾਈ ਜਿਹੀ ਲਾ ਦਿੰਦੇ ਆ ਜਿਹੜੀ ਜਾਂਦੀ ਹੋਈ ਨਹੀਂ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਆਂ। ਕੱਲ੍ਹ ਨੂੰ ਮਿਲਦੇ ਆਂ ਨਵੀਂ ਵੀਡੀਓ ਦੇ ਨਾਲ। ਜੇ ਸਿਹਤ ਠੀਕ ਰਹੀ ਤਾਂ ਜ਼ਰੂਰ ਬਣਾ ਲੂੰਗੀ, ਨਹੀਂ ਤਾਂ ਔਖਾ ਹੀ ਆ। ਤੇ ਚਲੋ, ਬਾਕੀ ਟਰਾਈ ਕਰਾਂਗੇ। ਓਕੇ ਜੀ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਟੇਕ ਕੇਅਰ।